Shukrana Divine Talk 'ਚ ਤੁਹਾਡਾ ਸਵਾਗਤ ਹੈ। ਆਓ ਅੱਜ ਗੱਲ ਕਰੀਏ ਬਾਬਾ ਦੀਪ ਸਿੰਘ ਜੀ ਦੀ ਰੂਹਾਨੀ ਸਿੱਖਿਆ ਬਾਰੇ। ਬਾਬਾ ਦੀਪ ਸਿੰਘ ਜੀ ਨਾਮ ਲੈਂਦਿਆਂ ਹੀ ਸਿਰ ਝੁਕ ਜਾਂਦਾ ਹੈ। ਇਹ ਸਿਰਫ ਇੱਕ ਮਹਾਨ ਯੋਧੇ ਹੀ ਨਹੀਂ, ਇੱਕ ਰੂਹਾਨੀ ਪੁਰਸ਼ ਵੀ ਸਨ। ਉਹਨਾਂ ਦੀ ਸਿੱਖਿਆ ਸਾਨੂੰ ਦੱਸਦੀ ਹੈ ਕਿ ਸੱਚ ਦੀ ਰਾਖੀ ਲਈ ਜ਼ਿੰਦਗੀ ਦੀ ਕੁਰਬਾਨੀ ਕਿਵੇਂ ਹੁੰਦੀ ਹੈ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਬਦ ਮਰਿਆਦਾ ਅਨੁਸਾਰ ਜੀਵਨ ਜੀਣ ਦੀ ਪ੍ਰੇਰਨਾ ਦਿੱਤੀ। ਉਹਨਾਂ ਦਾ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਧਰਮ ਲਈ ਲੜਨਾ, ਪਰ ਮਨ ਵਿੱਚ ਪਵਿੱਤਰਤਾ ਰੱਖਣੀ, ਇਹੀ ਅਸਲੀ ਬਹਾਦਰੀ ਹੈ। ਬਾਬਾ ਦੀਪ ਸਿੰਘ ਜੀ ਦੀ ਸਭ ਤੋਂ ਵੱਡੀ ਸਿੱਖਿਆ, ਧਰਮ ਤੇ ਸੱਚ ਦੇ ਰਾਹ ਤੇ ਟਿਕੇ ਰਹੋ, ਚਾਹੇ ਕੀਮਤ ਜਾਨ ਦੇ ਕੇ ਹੀ ਕਿਉਂ ਨਾ ਚੁਕਾਉਣੀ ਪਵੇ। ਉਹ ਸਿਰ ਕਟਾ ਕੇ ਵੀ ਗੁਰੂ ਦੀ ਥਾਂ ਤੇ ਪਹੁੰਚ ਗਏ। ਇਹ ਸਿਰਫ ਸਰੀਰਕ ਸ਼ਕਤੀ ਨਹੀਂ, ਇਹ ਰੂਹ ਦੀ ਅਟੁੱਟ ਸ਼ਰਧਾ ਸੀ। ਆਓ ਅਸੀਂ ਵੀ ਬਾਬਾ ਦੀਪ ਸਿੰਘ ਜੀ ਵਾਂਗ ਗੁਰਬਾਣੀ ਦੇ ਰਾਹ ਤੇ ਟਿਕ ਕੇ ਆਪਣੇ ਜੀਵਨ ਨੂੰ ਅਰਥਵਾਨ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।